ਪਿਆਰੇ
ਪੰਜੇ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਪੰਜੇ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਪੰਜੇ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਪੰਜੇ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ।
ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel Amarjit Singh ਨਾਲ। ਇਸ ਟਾਈਮ ਅਸੀਂ ਖੜੇ ਹਾਂ ਵਾਰਡ ਨੰਬਰ ਛਿਆਹਠ ਦੇ ਵਿੱਚ ਤੇ ਗੱਲਬਾਤ ਕਰਾਂਗੇ ਸੁਵਿੰਦਰ ਸਿੰਘ ਸੱਤਾ ਜੀ, ਜੋ ਕਾਂਗਰਸ ਦੇ ਉਮੀਦਵਾਰ ਨੇ। ਇਸ ਟਾਈਮ ਉਹ ਇਲਾਕੇ ਦੇ ਘਰ ਘਰ ਜਾ ਕੇ ਜਿਹੜੀ ਕਿ ਵੋਟ ਦੀ ਅ, ਮੰਗ ਕਰ ਰਹੇ ਆ ਤੇ ਆਓ ਗੱਲ ਕਰਦੇ ਆ। ਅ, ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਸਰ, ਜਿਸ ਤਰ੍ਹਾਂ ਕਿ ਤੁਸੀਂ ਛਿਆਹਠ ਨੰਬਰ ਵਾਰਡ ਦੇ ਵਿੱਚ ਆਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਸ ਤਰ੍ਹਾਂ ਡੋਰ ਟੂ ਡੋਰ ਅਸੀਂ ਥੋੜ੍ਹਾ ਸਾਡਾ ਪ੍ਰਚਾਰ ਲੇਟ ਸੀ, ਉਹਨਾਂ ਹੀ ਹਰ ਥਾਂ ਦੇ ਉੱਤੇ ਗਏ ਆ, ਭਰਪੂਰ ਸਾਥ ਮਿਲਿਆ ਲੋਕਾਂ ਦਾ। ਜਿਸ ਤਰ੍ਹਾਂ ਅੱਜ ਸੁੰਦਰ ਨਗਰ ਦੇ ਵਿੱਚ ਸਾਡੇ ਸਾਰੇ ਹੀ ਸਾਥੀ, ਮੇਰਾ ਵੀਰ ਰਜਿੰਦਰ ਸਿੰਘ ਜਿੰਦਾ, ਲਾਲਾ ਟੇਕ ਚੰਦ ਜੀ ਔਰ ਸਾਰੇ ਸਾਥੀ, ਮੈਂ ਨਾਲ ਲੈਣ ਲੱਗਾ ਤੇ ਬੜੀ ਲਿਸਟ ਲੰਮੀ ਆ, ਔਰ ਛੋਟਾ ਸਾਡਾ ਯੂਥ ਦਾ ਹੈਰੀ, ਹੋਰ ਸਾਰੇ ਸਾਥੀ, ਬੜਾ ਉਤਸ਼ਾਹ ਪਾਇਆ, ਘਰ ਘਰ ਜਾ ਰਹੇ ਆ। ਇਹ ਸੁੰਦਰ ਨਗਰ, ਇੰਦਰਪੁਰੀ ਜੋ ਅੱਜ ਸਾਡੇ ਕਵਰ ਹੋ ਜਾਣੇ ਆ ਔਰ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੈ, ਵੱਧ ਚੜ੍ਹ ਕੇ ਲੋਕ ਸਾਡੇ ਨਾਲ ਜੁੜ ਰਹੇ ਨੇ।
ਅ, ਸਰ, ਤਿੰਨ ਚਾਰ ਦਿਨ ਤੋਂ ਲਗਾਤਾਰ ਤੁਹਾਡੇ ਜਿਹੜੇ ਕਿ ਤੁਸੀਂ ਇਲਾਕਿਆਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਪਿਆ ਲੋਕਾਂ ਵੱਲੋਂ?
ਵੇਖੋ ਜੀ, ਲੋਕਾਂ ਦਾ ਜੋ ਇਸ ਸਰਕਾਰ ਨਾਲ ਪਿੱਛੇ ਦੋ ਸਾਲ ਦੇ ਵਿੱਚੋਂ ਕੂੜੇ ਦਾ ਔਰ ਸਫਾਈ ਦਾ, ਪੀਣ ਵਾਲੇ ਪਾਣੀ ਦਾ ਜੋ ਬਹੁਤ ਹੀ ਮਾੜਾ ਹਾਲਾਤ ਹੈ, ਲੋਕ ਬੜੇ ਪਰੇਸ਼ਾਨ ਨੇ, ਆਪਣੀਆਂ ਸਮੱਸਿਆ ਦੱਸ ਰਹੇ ਨੇ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਤੋਂ ਜਲਦੀ ਹਾਊਸ ਬਣਦਿਆਂ ਹੀ ਇਹਨਾਂ ਦੇ ਜੋ ਮਸਲੇ ਆ ਉਹ ਹੱਲ ਕੀਤੇ ਜਾਣਗੇ।
ਮੈਂ ਬਹੁਤ ਧੰਨਵਾਦ ਕਰਾਂਗੀ ਵੀ ਆਏ ਨੇ ਸਾਡੇ ਘਰੇ, ਪਰ ਇਹ ਆ ਸਾਡੀਆਂ ਮੁਸ਼ਕਲਾਂ ਦਾ ਹੱਲ ਬਹੁਤ ਭਾਈ ਕਰਦੇ ਰਹੇ ਨੇ ਤੇ ਗਾਂਹ ਵੀ ਕਰਨਗੇ। ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਸੀ। ਸਾਡੀਆਂ ਮੁਸ਼ਕਲਾਂ ਦਾ ਇਹੋ ਹੀ ਹੱਲ ਚਾਹੀਦਾ ਸਾਨੂੰ ਬਸ।
ਵੇਖੋ, ਜੋ ਆਮ ਪਾਰਟੀ ਲੋਕਾਂ ਨੂੰ ਸਬਜ਼ ਬਾਗ ਵਿਖਾ ਕੇ ਪਾਰਟੀ ਹੋਣ ਚਾਹੀ ਸੀਗੀ, ਇਹ ਸਰਾਸਰ ਉਹਦੇ ਉਲਟ ਨਿਕਲੀ ਆ। ਇਹਨਾਂ ਨੇ ਕਿਸੇ ਦੀ ਬਾਤ ਨਹੀਂ ਪੁੱਛੀ, ਕਿਸੇ ਗਰੀਬ ਦੀ ਬਾਤ ਨਹੀਂ ਪੁੱਛੀ। ਤੁਸੀਂ ਘਰ ਘਰ ਜਾਓ, ਲੋਕੋ, ਲੋਕਾਂ ਦੇ ਕੀ ਹਾਲਾਤ ਨੇ, ਬੇਰੁਜ਼ਗਾਰੀਆਂ ਨੇ, ਕੰਮਕਾਰ ਹੈ ਨਹੀਂ। ਇਹ ਵੱਡੇ ਵੱਡੇ ਪੋਸਟਰ ਲਾਉਂਦੇ ਸੀ ਕੰਮ ਕਰ ਦਿੱਤਾ, ਦੱਸੋ ਕਿੱਥੇ ਕੰਮਕਾਰ ਹੈਗਾ?
ਬਾਕੀ ਇਹ ਆ, ਸ਼ੁਰੂ ਤੋਂ ਲੈ ਕੇ ਮੈਂ ਪਹਿਲਾਂ ਵੀ ਉੱਥੇ ਕਿਹਾ ਸੀਗਾ ਕਿ ਜੋ ਅੱਜ ਪੰਜਾਬ ਦਾ ਵਿਕਾਸ ਹੋਇਆ, ਇਹ ਪੀਐਮ ਸਰਦਾਰ ਮਨਮੋਹਨ ਸਿੰਘ ਰਹੇ ਨੇ, ਉਹਨਾਂ ਨੇ ਪੰਜਾਬ ਨੂੰ ਸਾਰੇ ਫੰਡ ਦਿੱਤੇ। ਅੱਗੋਂ ਅਕਾਲੀਆਂ ਨੇ ਵਰਤੇ, ਕਿੰਨੇ ਵਰਤੇ, ਛੱਡੋ ਇਸ ਗੱਲ ਨੂੰ, ਪਰ ਅੱਜ ਵੀ ਜੋ ਪੰਜਾਬ 'ਚ ਦੇਣ ਆ, ਉਹ ਪੀਐਮ ਸਰਦਾਰ ਮਨਮੋਹਨ ਸਿੰਘ ਦੀ ਦੇਣ ਹੈ।
ਇਸ ਜੇ ਦੇਖਿਆ ਜਾਵੇ, ਇਹਨਾਂ ਨੇ ਕਿਹਾ ਸੀ ਕਿ ਲਿਖਤੀ ਤੌਰ ਤੇ ਅਸੀਂ ਗਰੰਟੀਆਂ ਦਿੰਦੇ ਹਾਂ, ਪਰ ਉਹਨਾਂ ਗਰੰਟੀਆਂ ਵਿੱਚੋਂ ਇੱਕ ਵੀ ਗਰੰਟੀ ਪੂਰੀ ਨਹੀਂ ਹੋਈ ਹਜੇ ਤੱਕ। ਦੂਸਰੇ ਨੰਬਰ ਤੇ ਜਿਹੜੇ ਬੀਬੀਆਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪਾਉਣਾ ਸੀ, ਉਹ ਵੀ ਮਿ- ਨਹੀਂ ਮਿਲਿਆ। ਕੀ ਕਹਿਣਾ ਚਾਹੋਗੇ?
ਭਾਜੀ, ਜਦੋਂ ਇਹ ਸਰਕਾਰ ਹੋਂਦ ਚ ਆਈ ਆ, ਇਹਨਾਂ ਨੇ ਕਿਹਾ ਸੀਗਾ ਅਸੀਂ ਲੀਕਰ ਤੋਂ, ਮਾਈਨਿੰਗ ਤੋਂ ਆਪਣਾ ਪੰਜਾਬ ਚਲਾਵਾਂਗੇ। ਇਹਨਾਂ ਨੇ ਪੰਜਾਬ ਨੂੰ ਹੋਰ ਕਿੰਨੇ ਹਜ਼ਾਰ ਗੁਣਾ ਕਰਜ਼ਾਈ ਕਰਤਾ। ਇਹਨਾਂ ਨੇ ਕਿੱਥੋਂ ਹਜ਼ਾਰ ਰੁਪਇਆ ਦੇਣਾ? ਜੇ ਆਪਾਂ ਵ- ਕਰੀਏ, ਤਿੰਨ ਕਰੋੜ ਵੋਟ ਹੈ ਪੰਜਾਬ ਦੀ, ਜੇ ਆਪਾਂ ਬੀਬੀਆਂ ਦੀ ਵੰਡ ਕਰੀਏ ਤੇ ਇੱਕ ਕਰੋੜ ਤੋਂ ਵੱਧ ਆ। ਤੇ ਜੇ ਇਹਨਾਂ ਨੇ ਜਿੰਨੇ ਝੂਠੇ ਵਾਅਦੇ ਕੀਤੇ ਆ, ਜੇ ਹਜ਼ਾਰ ਰੁਪਈਆ ਕਰੀਏ, ਤਿੰਨ ਸਾਲ ਹੋ ਗਏ ਸਰਕਾਰ ਨੂੰ ਹੋਂਦ ਚ ਆਇਆਂ, ਤੇ ਤੇ ਕਿੰਨਾ ਬਣ ਗਿਆ ਬਾਹਰੋਂ ਤੇ ਛੱਤੀ ਛੱਤੀ ਹਜ਼ਾਰ ਨੂੰ ਤੁਸੀਂ ਇੱਕ ਕਰੋੜ ਨਾ ਕਰੋ, ਕਿੱਥੋਂ ਪੈਸੇ ਦੇ ਦੇਣਗੇ? ਝੂਠ ਬੋਲਦੇ ਆ, ਇਹਨਾਂ ਦਾ ਛੇਤੀ ਭਾਂਡਾ ਫੁੱਟਣ ਵਾਲਾ।
ਸਰ, ਉਹ ਤਾਂ ਕਹਿੰਦੇ ਸੀ ਕਿ ਅਸੀਂ ਇਹ ਕਣਕ ਨਹੀਂ, ਆਟੇ ਦੀਆਂ ਬੋਰੀਆਂ ਜਿਹੜੀਆਂ ਘਰ ਘਰ ਪਹੁੰਚਾਵਾਂਗੇ।
ਇਹਦੇ ਲੋਕਾਂ ਨੇ ਪੀਪੇ 'ਚੋਂ ਆਟਾ ਕੱਢਣ ਨੂੰ ਤਿਆਰ ਹੋਏ ਨੇ, ਇਹਨਾਂ ਨੇ ਕਿੱਥੋਂ ਦੇਣਾ? ਇਹਦੇ ਲੋਕਾਂ ਦੇ ਘਰਾਂ 'ਚ ਵੜ ਗਏ ਆ, ਲੋਕਾਂ ਨੂੰ ਖਵਾਉਂਦੇ ਆ। ਆ ਬੀਬੀਆਂ ਮੇਰੀਆਂ ਭੈਣਾਂ ਖਲੋਤੀਆਂ ਆ, ਕੁਲਦੀਪ ਖਲੋਤੀ ਆ, ਰਾਜ ਖਲੋਤੀ ਆ, ਆ ਭੈਣਾਂ ਮੇਰੀਆਂ ਸਾਰੀਆਂ ਖਲੋਤੀਆਂ ਨੇ।
ਇਹਨਾਂ ਨੇ ਤਾਂ ਬਣੇ ਹੋਏ ਕਾਰਡ ਕੱਟ ਦਿੱਤੇ ਹੋਏ ਆ ਲੋਕਾਂ ਦੇ, ਗਰੀਬ ਮਰਨ ਦਿਆ
ਇਹ
ਉਹਨਾਂ ਦੇ ਕਾਰਡ ਹੀ ਕੱਟ ਦਿੱਤੇ ਇਹਨਾਂ ਨੇ ਰਾਸ਼ਨ ਦੇ।
ਹੋਇਆ।
ਇਹ ਜੋ ਨੀਲੇ ਕਾਰਡ ਕਾਂਗਰਸ ਪਾਰਟੀ ਨੇ ਬਣਾਏ ਸੀ, ਇਹਨਾਂ ਨੇ ਆਮ ਪਾਰਟੀ ਨੇ ਸਾਰੇ ਹੀ ਕੱਟਤੇ ਨੇ। ਔਰ ਇਹਨਾਂ ਨੇ ਨੀਲੇ ਕਾਰਡ ਚੈੱਕ ਕਰੋ, ਉਹਨਾਂ ਨੇ ਨੀਲੇ ਕਾਰਡ ਬਣੇ ਜਿਨ੍ਹਾਂ ਕੋਲ ਆਲਰੇਡੀ ਪਹਿਲਾਂ ਹੀ ਪੇਟੀਆਂ ਦੀਆਂ ਪੇਟੀਆਂ ਕਣਕ ਨਾਲ ਭਰੀਆਂ ਵਾ। ਦੇਖੋ ਜੀ, ਜਿੰਨਾ ਲੋਕਾਂ 'ਚ ਭਾਰੀ ਉਤਸ਼ਾਹ ਵਾ, ਜਿੰਨਾ ਆਪਣਾ ਸਤਵੀਰ ਕ- ਵੀਰ ਨੂੰ, ਕੌਂਸਲਰ ਨੂੰ ਜਿੰਨੀ ਲੋਕਾਂ ਨੇ ਭਾਰੀ ਜਿੰਨਾ ਪਿਆਰ ਦੇ ਰਿਹਾ, ਮੇਰੀਆਂ ਭੈਣਾਂ ਖਲੋਤੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇੱਕੀ ਤਰੀਕ ਨੂੰ ਵੋਟਾਂ ਦਾ ਰਿਜ਼ਲਟ ਨਿਕਲੇਗਾ ਔਰ ਭਾਰੀ ਬਹੁਮਤ ਦੇ ਨਾਲ ਮੇਰਾ ਸਤਵੀਰ ਜਿੱਤ ਪ੍ਰਾਪਤ ਕਰੇਗਾ।
ਜੀ,
ਨੈਸ਼ਨਲ ਕਾਂਗਰਸ ਪਾਰਟੀ।
ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂ, ਕਹੋ ਜੀ।
ਹਾਂਜੀ, ਹਰਮਨ ਪਿਆਰੇ ਅ- ਅੱਛਾ, ਹਰਮਨ ਪਿਆਰੇ ਨੇਤਾ ਸਾਡੇ ਸੁਵਿੰਦਰ ਸਿੰਘ ਸੱਤ ਭਾਜੀ ਦੁੱਖ ਸੁੱਖ ਦੇ ਸਾਥ ਦਿੰਦੇ ਆ, ਸਭ ਦੇ ਨਾਲ ਮ, ਮੋਢੇ ਨਾਲ ਮੋਢਾ ਜੋੜ ਕੇ ਹੁੰਦੇ।
ਕੋਈ ਕੋਈ ਨਹੀਂ।
ਸਾਨੂੰ ਇਹੋ ਜਿਹਾ ਕੌਂਸਲਰ ਚਾਹੀਦਾ ਜਿਹੜਾ ਸਾਡੇ ਨਾਲ ਦੁੱਖ ਸੁੱਖ ਦੇ ਸਾਥ ਦੇਵੇ।
ਪਰ ਜੇ ਭੈਣ ਜੀ ਗੱਲ ਕਰੀਏ, ਜਿਹੜੇ ਪਿਛਲੇ ਕੌਂਸਲਰ ਸੀ, ਉਹਨਾਂ ਨੇ ਬੜੇ ਵਾਅਦੇ ਕੀਤੇ ਸੀ ਕਿ ਅਸੀਂ ਆਹ ਕੰਮ ਕੀਤੇ ਨਹੀਂ, ਤੇ ਤੁਸੀਂ ਜਦੋਂ ਘਰ ਵੀ ਜਾਂਦੇ ਸੀ, ਉਹਨਾਂ ਦੇ ਹਮੇਸ਼ਾ ਦਰਵਾਜ਼ੇ ਬੰਦ ਹੁੰਦੇ ਸੀ।
ਅਤੇ ਸਾਡਾ ਹਾਂਜੀ ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਝੂਠੇ ਵਾਅਦੇ ਸੀ, ਝੂਠੇ ਵਾਅਦੇ ਕਰਦੇ ਸੀ। ਜਦੋਂ ਅਸੀਂ ਮੋਹਰ ਲਾਉਂਦੇ ਸੀ, ਅੱਗੋਂ ਦਰਵਾਜ਼ੇ ਬੰਦ ਹੁੰਦੇ ਸੀ, ਉਹ ਨਹੀਂ ਸੀ ਕਰਦੇ। ਇਹਨਾਂ ਦੇ ਸਵੇਰੇ ਸ਼ਾਮ ਜਦੋਂ ਵੀ ਜਾਓ, ਸ- ਇਹ ਪੂਰਾ ਸਾਥ ਦਿੰਦੇ ਸੀ ਸਾਡਾ।
ਜੀ, ਠੀਕ ਹੈ।
ਹਾਂਜੀ।
ਜਿਸ ਤਰ੍ਹਾਂ ਕਿ ਹੁਣੇ ਗੱਲਬਾਤ ਕੀਤੀ ਹੈ ਤੇ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਅ, ਕਣਕ ਨਹੀਂ, ਆਟੇ ਪਹੁੰਚਾਵਾਂਗੇ, ਇੱਥੇ ਦੇ ਪੀਪੇ ਵੀ ਖਾਲੀ ਹੋ ਰਹੇ ਆ। ਇਸ ਦੇ ਨਾਲ ਹੀ ਇਜਾਜ਼ਤ ਚਾਹੁੰਦੇ ਹਾਂ। STAR AG NEWS channel, ਤੁਹਾਡਾ ਆਪਣਾ ਅਮਰਜੀਤ ਸਿੰਘ, ਕੈਮਰਾਮੈਨ ਸਤਨਾਮ ਦੇ ਨਾਲ।